ਆਜੋ ਭੈਣ ਜੀ। ਉਹ ਮੰਮੀ ਵੱਲ ਮੈਂ ਗਈ ਸੀ ਤੇ ਮੇਰਾ ਦਿਲ ਹੀ ਨਹੀਂ ਲੱਗਾ ਉੱਥੇ।
ਹੂੰ। ਅੱਛਾ।
ਹਾਂ, ਤੇ ਮੈਂ ਕਿਹਾ ਮੈਂ ਆਪਣੇ ਘਰ ਹੀ ਚਲਦੀ ਹਾਂ। ਮੈਨੂੰ ਤੁਹਾਡੀ ਬੜੀ ਯਾਦ ਆਈ। ਤੇ ਮੰਮੀ ਤਾਂ ਕਹਿੰਦੇ ਸੀ ਮੈਨੂੰ ਕਿ ਰਹਿ ਲੈ ਪੰਜ ਸੱਤ ਦਿਨ। ਮੈਂ ਕਿਹਾ ਨਹੀਂ, ਮੈਂ ਨਹੀਂ ਰਹਿਣਾ, ਮੈਂ ਆਪਣੇ ਘਰ ਹੀ ਜਾਣਾ ਵਾ। ਕਹਿੰਦੇ ਚੱਲ ਤੇਰੀ ਮਰਜ਼ੀ। ਤੇ ਜਸਬੀਰ ਦੀਦੀ ਨੇ ਵੀ ਮੈਨੂੰ ਕਿਹਾ, ਚੱਲ ਤੂੰ ਮੇਰੇ ਵੱਲ ਰਹਿ ਲੈ, ਤੇਰਾ ਮੰਮੀ ਵੱਲ ਨਹੀਂ ਦਿਲ ਲੱਗਦਾ। ਮੈਂ ਕਿਹਾ ਨਹੀਂ, ਮੇਰਾ ਨਾ ਆਪਣੀ ਭੈਣ ਬਗੈਰ ਨਹੀਂ ਦਿਲ ਲੱਗਦਾ, ਵੱਡੀ ਭੈਣ ਆ ਮੇਰੀ। ਹਾਂ।
ਅੱਛਾ, ਤੈਨੂੰ ਪੰਜ ਸੱਤ ਘੰਟਿਆਂ 'ਚ ਹੀ ਪਤਾ ਲੱਗ ਗਿਆ ਇਹ ਮੈਂ ਤੇਰੀ ਵੱਡੀ ਭੈਣ ਆ।
ਨਹੀਂ ਨਹੀਂ, ਉਹ ਤੇ ਹੈ ਹੀ ਆ, ਜਿਹੜੀ ਭੈਣ ਆ ਭੈਣ ਹੀ ਰਹਿਣੀ ਆ।
ਹਾਂ, ਲੱਗ ਗਿਆ ਨਾ ਪਤਾ?
ਹਾਂ।
ਤੇ ਘਰ ਘਰ ਵੀ ਆਪਣਾ ਹੈ ਨਾ?
ਘਰ ਮੇਰਾ ਆਪਣਾ ਵਾ, ਸਾਂਝਾ ਵਾ ਸਾਡਾ, ਸਾਰਿਆਂ ਸਾਰਿਆਂ ਦਾ ਹੈਗਾ।
ਹਾਂ, ਸਾਂਝਾ ਹੈ ਨਾ? ਇੱਥੇ ਹੀ ਰਹਿਣਾ ਨਾ ਹੁਣ?
ਤੇ ਇੱਥੇ ਹੀ ਰਹਿਣਾ, ਹੋਰ ਮੈਂ ਕਿੱਥੇ ਜਾਣਾ ਵਾ?
ਹਾਂ, ਨਹੀਂ ਤੂੰ ਗਈ ਸੀ ਨਾ ਕਿ ਮੈਂ ਰਹਿਣਾ ਉੱਥੇ ਜਾ ਕੇ ਰਹਿਣਾ। ਕੱਪੜੇ ਕੁਪੜੇ ਲੈਂਦੇ ਆਪਣੇ ਸਾਰੇ ਉਧਰੋਂ?
ਤੇ ਕੱਪੜੇ ਲਿਆਣੇ ਹੀ ਆ, ਹੋਰ ਮੈਂ ਇੰਨੇ ਥੋੜੀ ਲੈ ਕੇ ਗਈ, ਦੋ ਚਾਰ ਸੂਟ ਹੀ ਲੈ ਕੇ ਗਈ ਸੀ ਸਾਰੇ।
ਅੱਛਾ, ਲੈ ਆਈ ਹੈ ਨਾ?
ਹਾਂ, ਲੈ ਆਈ ਆ,
ਚੱਲ ਠੀਕ ਹੈ। ਤੈਨੂੰ ਅੱਛਾ, ਚਲੋ ਸਮਝ ਤੇ ਆ ਗਈ ਨਾ ਤੈਨੂੰ।
ਜ਼ਿਆਦਾ ਨਹੀਂ ਮੈਂ ਲੈ ਕੇ ਗਈ ਸੀ। ਮੇਰਾ ਤੇ ਦਿਮਾਗ ਹੀ ਖਰਾਬ ਹੋ ਗਿਆ ਸੀ ਸੱਚੀ। ਇੰਨੇ ਸਾਲ ਮੈਂ ਇੱਥੇ ਰਹੀ ਹਾਂ, ਹੈਂ, ਐਂਡ ਤੇ ਮੇਰੀ ਬੁੱਧੀ ਭ੍ਰਿਸ਼ਟ ਹੋ ਗਈ ਕਿ ਜਿਹੜਾ ਮੈਂ ਇੱਕਦਮ ਕਹਿ ਦਿੱਤਾ ਕਿ ਮੈਂ ਚੱਲੀ ਹਾਂ ਆਪਣੀ ਮਾਂ ਦੇ ਘਰ ਚੱਲੀ ਹਾਂ, ਤੇ ਮੈਨੂੰ ਜਾਣਾ ਹੀ ਨਹੀਂ ਚਾਹੀਦਾ ਸੀ। ਵੈਸੇ ਵੈਸੇ ਅਸਲੀ ਘਰ ਤੇ ਮੇਰਾ ਇਹੀ ਹੈ ਨਾ।
ਇਹੀ ਹੈ, ਇਹੀ ਹੈ। ਮੰਜੂ, ਸਕੌਤ ਜਿਹੜੀ ਹੁੰਦੀ ਨਾ, ਪੱਥਰ ਪਾੜ ਦਿੰਦੀ ਹੈ। ਕਿਸੇ ਦੇ ਮਗਰ ਨਹੀਂ ਲੱਗੀਦਾ।
ਮੈਂ ਨਹੀਂ ਕਿਸੇ ਦੇ ਮਗਰ ਲੱਗੀ। ਦੇਖੋ ਭੈਣ ਜੀ, ਮੈਂ ਹੁਣ ਤੁਹਾਨੂੰ ਕਿੱਡੇ ਪਿਆਰ ਨਾਲ ਬੋਲਦੀ ਪਈ ਹਾਂ, ਪਰ ਫਿਰ ਤੁਸੀਂ ਮੈਨੂੰ ਟੋਂਚ ਮਾਰਦੇ ਪਏ ਹੋ।
ਉਹ ਮੈਂ ਟੌਂਟ ਨਹੀਂ ਮਾਰੀ, ਮੈਂ ਤੇ ਵੈਸੇ ਹੀ ਗੱਲ ਕੀਤੀ ਹੈ।
ਨਹੀਂ, ਫਿਰ ਤੁਸੀਂ ਵੈਸੇ ਵੀ ਨਾ ਨਾ ਗੱਲ ਕਰੋ ਹੁਣ।
ਅੱਛਾ, ਨਹੀਂ ਕਰਦੇ, ਚਲੋ ਨਹੀਂ ਕਰਦੇ।
ਚਲੋ ਹੁਣ ਇਸ ਤਰ੍ਹਾਂ ਹੈਗਾ ਵਾ, ਅਸੀਂ ਹੁਣ ਖੁਸ਼ੀ ਖੁਸ਼ੀ ਵਿਆਹ ਦੀ ਤਿਆਰੀ ਕਰੀਏ।
ਹਾਂ। ਹਾਂ, ਕਿਉਂ ਨਹੀਂ, ਕਿਉਂ ਨਹੀਂ, ਹੁਣ ਤੇ ਖੁਸ਼ੀ ਖੁਸ਼ੀ ਕਰਾਂਗੇ, ਭੈਣਾਂ ਭੈਣਾਂ ਰਲ ਕੇ ਕਰਾਂਗੇ।
ਹਾਂ ਹਾਂ, ਚਲੋ ਭੈਣਾਂ ਭੈਣਾਂ ਕਰੋ।
ਹਾਂ,
ਤੁਸੀਂ ਮੇਰਾ ਇੱਕ ਕਹਿਣਾ ਮੰਨੋਗੇ?
ਮੰਨਾਂਗੀ, ਜੇ ਮੰਨਣ ਯੋਗ ਗੱਲ ਹੋਏਗੀ ਤੇ ਮੰਨਾਂਗੀ।
ਨਹੀਂ, ਮੰਨਣ ਯੋਗ ਹੀ ਹੋਏਗੀ।
ਦੱਸ ਕੀ ਕਹਿੰਨੀ ਹੈ?
ਤੁਸੀਂ ਇਉਂ ਕਰੋ, ਜਿਹੜਾ ਮੈਂ ਰਾਣੀ ਹਾਰ ਤੁਹਾਨੂੰ ਭਾਰਾ ਕਹਿੰਦੀ ਸੀ ਨਾ, ਤੁਸੀਂ ਦਸ ਤੋਲੇ ਦਾ ਰਹਿਣ ਦਿਓ, ਪੰਜ ਦਾ ਹੀ ਬਣਾ ਦਿਓ।
ਤੇ ਤੇਰੀ ਜਿੱਦ ਤੇ ਤੇਰੀ ਫੇਰ ਉਹੀ ਹੋਈ, ਇੱਕ ਘੰਟੇ ਦਾ ਪਖੰਡ ਹੀ ਸੀ।
ਨਹੀਂ, ਮੈਂ ਪਖੰਡ ਥੋੜੀ ਕਰਨ ਡਈ ਆ, ਮੈਂ ਵੇਖ ਕਿੱਡੇ ਪਿਆਰ ਨਾਲ ਹੁਣ ਤੁਹਾਨੂੰ ਬੋਲਦੀ ਵੀ ਮੁੱਛ ਥੋੜੀ।
ਆਹੋ, ਤੇ ਜਿੱਦ ਤੇ ਫੇਰ ਤੇਰੀ ਉੱਥੇ ਦੀ ਉੱਥੇ ਹੀ ਰਹੀ।
ਚਲੋ ਠੀਕ ਹੈ, ਜਿਸ ਤਰ੍ਹਾਂ ਤੁਸੀਂ ਕਹੋਗੇ ਉਸ ਤਰ੍ਹਾਂ ਹੀ ਕਰ ਲਾਂਗੇ।
ਨਹੀਂ ਨਹੀਂ ਜਿੱਦ ਛੱਡਣੀ। ਆ ਗਈ ਨਾ ਫੇਰ। ਚਾਰ ਦਿਨ ਹੀ ਅਗਲੇ ਤੈਨੂੰ ਰੱਖ ਸਕੇ, ਚਾਰ ਘੰਟਿਆਂ 'ਚ ਇੱਥੇ ਵਾਪਸ ਆ ਗਈ ਹੈ ਨਾ। ਪਤਾ ਨਾ ਘਰ ਆਪਣਾ ਆਪਣਾ ਹੀ ਹੁੰਦਾ ਵੈ। ਚਾਰ ਘੰਟਿਆਂ 'ਚ ਅਗਲੇ ਜਰ ਨਹੀਂ ਸਕੇ, ਤੈਨੂੰ ਰੱਖ ਨਹੀਂ ਸਕੇ।
ਤੇ ਚਾਹੀ ਹੌਲੀ ਬੋਲਾਂ, ਮੈਂ ਬੋਲੀ ਥੋੜੀ ਆ।
ਤੂੰ ਬੋਲੀ ਤੋਂ ਵੱਧ ਹੋ ਗਈ ਹੋਈ ਆ ਹੁਣ ਤੋਂ। ਹੁਣ ਤੈਨੂੰ ਪਤਾ ਲੱਗ ਗਿਆ ਨਾ। ਮੈਂ ਦੱਸਾਂ, ਆਪਣਾ ਘਰ ਆਪਣਾ ਹੀ ਹੈ।
ਤੇ ਮੈਂ
ਭੌਂ ਚੌਂ ਕੇ ਆ ਗਈ ਆ ਨਾ ਚਾਰ ਘੰਟਿਆਂ 'ਚ। ਨਾ ਤੇ ਤੇਰੀ ਭੈਣ ਨੇ ਰੱਖਿਆ, ਤੂੰ ਕਹਿ ਮੈਂ ਚੱਲ ਮੈਂ ਭੈਣ ਘਰ ਚੱਲ ਜਾਂਗੀ, ਤੇ ਭੈਣ ਨੇ ਵੀ ਨੀ ਤੈਨੂੰ ਵੇਲਾ ਰੱਖਿਆ ਜਿਹਦੀ ਤੂੰ ਸਕੀ ਬਣਦੀ ਸੈ। ਆ ਮੈਨੂੰ ਮੈਂ ਚੱਲੀ, ਮੈਨੂੰ ਤੈਨੂੰ ਤੈਨੂੰ ਤੇ ਬੜਾ ਮਾਣ ਸੀ, ਭੈਣ ਤੇ ਵੀ ਬੜਾ ਮਾਣ ਸੀ ਤੇ ਉੱਤੇ ਵੀ ਮਾਣ ਸੀ, ਪੇਕਿਆਂ ਤੇ ਵੀ ਬੜਾ ਮਾਣ ਸੀ। ਹੈਂ, ਨਾ ਤੇਰੀ ਭੈਣ ਨੇ ਤੈਨੂੰ ਰੱਖਿਆ ਤੇ ਨਾ ਤੈਨੂੰ ਤੇਰੇ ਪੇਕਿਆਂ ਨੇ ਰੱਖਿਆ। ਆ ਗਈ ਨਾ ਪਹੁੰਚੋ ਕੇ ਉੱਥੇ ਹੀ।
ਚਾਹੀ ਹੁਣ ਮੈਨੂੰ ਸਭ ਪਤਾ ਵਾ।
ਹਾਂ, ਹੁਣ ਤੈਨੂੰ ਸਭ ਕੁਝ ਪਤਾ ਲੱਗ ਗਿਆ ਹਨਾ, ਜਿਸ ਲਈ ਅਗਲਿਆਂ ਨੇ ਤੈਨੂੰ ਧੱਕਾ ਮਾਰ ਕੇ ਬਾਹਰ ਕੱਢਿਆ ਹੈ, ਤੇ ਹੁਣ ਤੂੰ ਕਹਿੰਦੀ ਮੈਨੂੰ ਸਭ ਕੁਝ ਪਤਾ ਲੱਗ ਗਿਆ। ਤੇ ਜੇ ਇਹੋ ਹੀ ਪਹਿਲਾਂ ਗੱਲਾਂ ਕਰ ਸਹੀ ਰੱਖਦੀ ਤੇ ਇੱਥੇ ਤੱਕ ਨੌਬਤਾਂ ਹੀ ਨਾ ਪਹੁੰਚਦੀਆਂ।
ਸਾਰੀਆਂ ਗੱਲਾਂ ਮੈਂ ਨਹੀਂ ਕੀਤੀਆਂ, ਤੁਸੀਂ ਵਿੱਚ ਹੀ ਸੀ ਨਾਲ।
ਮੈਂ ਨੀ ਕੁਛ ਵੀ ਕੀਤਾ, ਮੈਂ ਤੇ ਤੈਨੂੰ ਉਲਟਾ ਸਮਝਾਉਂਦੀ ਰਹੀ ਹਾਂ, ਪਰ ਤੂੰ ਨਹੀਂ ਤੇ ਕਿਤੇ ਭੈਣ ਦੇ ਮਗਰ ਲੱਗ ਲੱਗ ਕੇ ਲੱਗ ਕੇ ਆਪਣੇ ਘਰ ਦਾ ਹੀ ਬੇੜਾ ਗਰਕ ਕਰ ਛੱਡਿਆ।
ਤੇ ਝਾਈ ਬਸ ਕਰੋ, ਬਸ ਕਰੋ।
ਨਹੀਂ ਬਸ ਮੈਂ ਇਹਦੇ ਨਾਲ ਕੀ ਕਰਾਂ? ਆਈ ਕਿ ਨਹੀਂ ਹੁਣ ਟਿਕਾਣੇ ਤੇ?
ਚਲ ਚੁੱਪ ਕਰੋ ਹੁਣ।
ਚੁੱਪ ਕਰੋ। ਹੁਣ ਤਾਂ ਤੂੰ ਮੈਨੂੰ ਆਪੇ ਹੀ ਕਹਿਣਾ ਚੁੱਪ ਕਰੋ। ਸਿਆਣਾ ਬੰਦਾ ਸਿਆਣਾ ਹੀ ਹੁੰਦਾ ਵੈ। ਜੇ ਤੈਨੂੰ ਕੋਈ ਮੱਤ ਦੀ ਕੋਈ ਗੱਲ ਕਹਿੰਦਾ ਵਾ ਨਾ ਤੇ ਸਮਝ ਆਇਆ ਕਰ।
ਚਲੋ ਹੁਣ ਮੈਂ ਸਮਝ ਗਈ ਆ ਨਾ। ਤੇ ਮੇਰੀ ਹੁਣ ਵਿਆਹ ਦੀ ਤਿਆਰੀ ਨਾ ਖੁਸ਼ੀ ਖੁਸ਼ੀ ਕਰੋ।
ਹਾਂ, ਸਮਝ ਗਈ ਹੈ ਨਾ?
ਤੇ ਮੈਂ ਤੇ ਮੈਂ ਨਾਲੇ ਭੈਣ ਜੀ ਨੂੰ ਕਹਿ ਦਿੱਤਾ ਵਾ ਦਸ ਤੋਲੇ ਦਾ ਰਾਣੀ ਹਾਰ ਲੈਣ ਤਾਂ ਪੰਜ ਦਾ ਪਾ ਦੋ।
ਸਾਰੇ ਰਲ ਕੇ ਵਿਆਹ ਦੀ ਤਿਆਰੀ ਕਰੀਏ ਕੋਈ।
ਆ ਨਹੀਂ, ਤੂੰ ਦਸ ਤੋਂ ਆ ਗਈ ਹੈ ਪੰਜ ਤੇ, ਤੇ ਪੰਜਾਂ ਤੋਂ ਤੂੰ ਦੋਵਾਂ ਤੇ ਆ ਜਾਣਾ। ਤੇ ਪਰ ਜਿਹੜੀ ਆ ਇਹ ਇੰਨਾ ਨਾ, ਉਹ ਮੈਂ ਨਹੀਂ ਕੁਛ ਵੀ ਮੰਨਣ ਦੇਣੀ ਆ। ਮੈਂ ਆਪਣੀ ਜ਼ੁਬਾਨ ਤੇ ਅਟੱਲ ਅਟੱਲ ਹੈਗੀ ਆ।
ਮੰਮੀ ਤੁਸੀਂ ਬੋਲਦੇ ਕਿਉਂ ਨਹੀਂ?
ਤੇ ਝਾਈ ਜੀ ਚੁੱਪ ਕਰੋ।
ਕੀ ਚੁੱਪ ਕਰਾਂ ਨੀ?
ਤੇ ਹੋਰ ਕੀ, ਬਹੁਤ ਚੁੱਪ ਹੋਈ ਹੈ, ਹੁਣ ਤੁਸੀਂ ਚੁੱਪ ਰਹੋ।
ਆ ਅੱਛਾ, ਮੈਂ ਉਹਨੂੰ ਕੀ ਕਹਿਤਾ ਵੇ?
ਮੰਮੀ ਉਹ ਜੋ ਤੁਹਾਨੂੰ ਕਹੀ ਜਾਂਦੇ ਤੁਸੀਂ ਮੰਨੀ ਜਾਂਦੇ ਜੇ। ਤੁਸੀਂ ਬੋਲਦੇ ਕਿਉਂ ਨਹੀਂ ਉਹਨਾਂ ਅੱਗੇ ਕੁਛ?
ਚੁੱਪ ਕਰ ਤੂੰ।
ਮੈਂ ਕੀ ਚੁੱਪ ਕਰਾਂ? ਨਾਲੇ ਮੰਮੀ ਇੱਕ ਗੱਲ ਹੋਰ, ਮੈਂ ਇਸ ਘਰ ਦੇ ਵਿੱਚ ਵਿਆਹ ਨਹੀਂ ਕਰਾਉਣਾ, ਮੈਂ ਆਪਣੇ ਦੂਜੇ ਘਰ ਜਾ ਕੇ ਵਿਆਹ ਕਰਾਉਣਾ ਜੇ।
ਉਹ ਮੈਂ ਕਿਹਾ ਤੂੰ ਦੂਜੇ ਯਾਰ ਭਾਵੇਂ ਤੀਜੇ ਵਿਆਹ, ਜਿੱਥੇ ਮਰਜ਼ੀ ਜਾਓ, ਭਾਵੇਂ ਉੱਥੇ ਜਾ ਕੇ ਵਿਆਹ ਕਰਾਓ, ਮਿਲਣਾ ਤੋਂ ਕੱਖ ਨਹੀਂ ਜੇ।
ਲੈ ਲੈ।
ਜੋ ਮੇਰੀ ਜ਼ੁਬਾਨ ਹੈ ਮੈਂ ਉਹੀਓ ਕੁਛ ਕਰਨਾ ਜੇ।
ਮੰਮੀ ਆ ਵੇਖੋ ਝਾਈ ਕੀ ਕਹਿੰਦੀ ਆ, ਤੁਹਾਡੇ ਕੋਲ ਬੋਲਿਆ ਨਹੀਂ ਜਾਂਦਾ ਕੁਛ।
ਚੁੱਪ ਕਰ, ਤੈਨੂੰ ਮੈਂ ਕਹਿਣ ਡਈ, ਤੂੰ ਵੀ ਬੋਲੀ ਜਾ।
ਮੈਂ ਕੀ ਚੁੱਪ ਕਰਾਂ ਮੰਮੀ, ਤੁਸੀਂ ਕਿਉਂ ਚੁੱਪ ਹੋ ਗਏ ਜੇ? ਅੱਜ ਤੁਸੀਂ ਇਹਨਾਂ ਦੀ ਗੱਲਾਂ ਵਿੱਚ ਆ ਗਏ ਜੇ।
ਚੁੱਪ ਰਹਿ, ਵੱਡਿਆਂ ਅੱਗੇ ਨਹੀਂ ਬੋਲੀਦਾ ਹੁੰਦਾ।
ਉਹ ਮੰਮੀ ਕੀ ਹੋ ਗਿਆ ਤੁਹਾਨੂੰ?
ਤੇ ਚੁੱਪ ਕਰ, ਵੱਡੇ ਆ ਤੇਰੇ ਨਾਲੋਂ।
ਉਹ ਮੰਮੀ ਵੱਡੇ ਆ ਤੇ ਮਤਲਬ ਗਲਤ ਕਹੀ ਜਾਣਗੇ ਆਪਾਂ ਮੰਨੀ ਜਾਣਾ ਵਾ? ਅੱਜ ਜਦੋਂ ਆਪਣੀ ਹੱਕ ਮੰਗਣ ਦੀ ਵਾਰੀ ਆਈ, ਹੁਣ ਤੁਸੀਂ ਵੀ ਚੁੱਪ ਕਰਕੇ ਜੇ।
ਤੂੰ ਬਹੁਤਾ ਉਛਲ ਨਾ, ਜਿੱਡਾ ਹੈਗਾ ਨਾ ਓਡਾ ਰਹਿ।
ਮੰਮੀ ਤੁਹਾਨੂੰ ਕੀ ਹੋ ਗਿਆ ਵਾ? ਚੰਗੇ ਭਲੇ ਤਾਂ ਆਪਾਂ ਇਹਨਾਂ ਨੂੰ ਕਰਨੇ ਹੀ ਗੱਲ, ਹੁਣ ਤੁਸੀਂ ਵੀ ਇਹਨਾਂ ਵੱਲ ਹੋ ਗਏ ਜੇ। ਕੀ ਗੱਲ, ਆਪਣਾ ਹੱਕ ਨਹੀਂ ਲੈਣਾ? ਸਾਰੀ ਉਮਰ ਅੰਨੇ ਬਣ ਕੇ ਰਹਿ ਰਹਿਣਾ ਜੇ? ਜੋ ਪਾਪਾ ਨੇ ਕੀਤਾ ਉਹੀ ਤੁਸੀਂ ਕਰਨਾ ਹੁਣ।
ਨਹੀਂ ਇੰਨੇ ਕਾ ਉਹ ਵੱਡੇ ਬੈਠੇ ਹੋਏ ਨਾ, ਜੋ ਕਰਨਗੇ ਸਹੀ ਕਰਨਗੇ।
ਉਹ ਵੱਡਿਆਂ ਨੇ ਤਾਂ ਕਰ ਹੀ ਦਿੱਤਾ ਜੋ ਕਰਨਾ ਸੀ, ਉਹਨਾਂ ਨੇ ਤਾਂ ਆਪਣੇ ਮੁੰਡਿਆਂ ਨੂੰ ਭਰ ਹੀ ਦਿੱਤਾ ਵਾ, ਰਹਿ ਤਾਂ ਅਸੀਂ ਸ਼ਦਾਈ ਗਏ ਆ।
ਤੇ ਆਪਾਂ ਤੈਨੂੰ ਪਾਣ ਹੀ ਡਏ ਆ, ਅਸੀਂ ਕਿਹੜਾ ਕਹਿਣ ਦੇ ਅਸੀਂ ਨਹੀਂ ਤੈਨੂੰ ਦੇਣਾ।
ਕੀ ਦੇਣ ਦੇ ਤੁਸੀਂ? ਮੈਂ ਆਪਣੀ ਮਰਜ਼ੀ ਦੀ ਚੀਜ਼ ਮੰਗਣਾ, ਦੇਣ ਦੇ ਤੁਸੀਂ?
ਜੋ ਜੋ ਅਸੀਂ ਤੇ ਮਰਜ਼ੀ ਪੁੱਛ ਲੈ ਆਪਣੀ ਮਾਂ ਕੋਲ, ਪੁੱਛ ਅਸੀਂ ਕੀ ਕਿਹਾ ਵੇ, ਪੁੱਛ ਆਪਣੀ ਮਾਂ ਕੋਲੋਂ।
ਮਾਂ ਨੂੰ ਮੇਰੇ ਖਿਆਲ ਨਾਲ ਤੁਸੀਂ ਆਪਣੇ ਵੱਲ ਕਰ ਲਿਆ ਵਾ।
ਅਸੀਂ ਉਹਨੂੰ ਕੀ ਕਹਤੇ, ਜਾਦੂ ਟੂਣੇ ਕਰ ਦਿੱਤਾ ਜਿਹੜਾ ਤੇਰੀ ਮਾਂ ਸਾਡੇ ਵੱਲ ਹੋ ਗਈ ਹੈ।
ਉਹ ਮੰਮੀ ਬੋਲੋਗੇ ਹੁਣ ਕੁਛ?
ਚੁੱਪ ਕਰ ਜਾ, ਮੈਂ ਤੇਰੇ ਮੂੰਹ ਤੇ ਚਪੇੜ ਮਾਰ ਦੇਣੀ ਓ।
ਦੁਆਲਾ ਹੱਕ ਜ਼ਬਾਨ ਇਹਦੀ ਖੁਲਾਈ ਨਾ, ਦੁਆਲਾ ਹੱਕ ਹੈ ਇਹਨੂੰ ਕੋਈ ਲਿਹਾਜ਼ ਕਿਸੇ ਦਾ? ਦਾਦੀ ਕੋਲ ਖੜੀ ਹੈ, ਤਾਈ ਕੋਲ ਖੜੀ ਹੈ, ਇਹਨੂੰ ਲਿਹਾਜ਼ ਨਹੀਂ।
ਉਹ ਦਾਦੀ ਨੇ ਤੇ ਤਾਈ ਨੇ ਬੜਾ ਵਧੀਆ ਕਰਤਾ ਨਾ ਜਿਹੜਾ ਉਹਨਾਂ ਦਾ ਲਿਹਾਜ਼ ਕਰਾਂ ਮੈਂ।
ਨਾ ਕਰ, ਨਾ ਕਰ, ਲਿਹਾਜ਼ ਨਹੀਂ ਕਰਨਾ ਤੇ ਨਾ ਕਰ, ਵਧੀ ਜਾ।
ਅੱਛਾ, ਜ਼ਬਾਨ ਦਿਨੋਂ ਦਿਨ ਤੇਰੀ ਚ- ਵੱਧਦੀ ਜਾਂਦੀ ਹੈ।
ਚਲੋ।
ਉਹ ਅੱਜ ਤੱਕ ਜੋ ਤੁਸੀਂ ਕੀਤਾ ਵਾ ਵੱਡਿਆਂ ਦਾ ਹੀ ਤੇ ਕੀਤਾ ਵਾ, ਸਾਡੇ ਵਾਸਤੇ ਕੀਤਾ ਕੀ ਆ? ਜੋ ਕੁਝ ਵੀ ਆ ਤਾਏ ਦੇ ਨਾਂ ਤੇ ਆ, ਉਹਦੇ ਮੁੰਡੇ ਦੇ ਨਾਂ ਤੇ ਆ, ਉਹ ਮੇਰੇ ਪਿਓ ਦੇ ਨਾਂ ਤੇ ਤੇ ਮੇਰੇ ਨਾਂ ਤੇ ਕੀ ਆ? ਗੱਡੀਆਂ ਵੀ ਤੇ ਉਹਨਾਂ ਦੇ ਨਾਂ ਤੇ ਆ। ਅੱਜ ਜੇ ਕੁਝ ਹੈਗਾ ਵਾ ਨਾ ਸਾਡੇ ਨਾਂ ਤੇ ਤਾਂ ਵਿਖਾਓ ਮੈਨੂੰ।
ਉਹ ਮੇਰੀ ਗੱਲ ਸੁਣ, ਤੇਰਾ ਕੋਈ ਹੱਕ ਨਹੀਂ ਪੁੱਛਣ ਦਾ। ਤੇਰਾ ਪਿਓ ਪੁੱਛੇ ਨਾ ਪੁੱਛੇ, ਤੇਰੇ ਨਾਂ ਕੀ ਗਾ? ਤੇਰੇ ਪਿਓ ਦੇ ਨਾਂ ਕੁਝ ਆ?
ਉਹ ਮੇਰੇ ਪਿਓ ਨੂੰ ਤੇ ਤੁਸੀਂ ਸ਼ਦਾਈ ਬਣਾਈ ਰੱਖਿਆ ਵਾ, ਉਹ ਵੀ ਤੁਹਾਡੀ ਗੱਲਾਂ ਵਿੱਚ ਆ ਜਾਂਦਾ ਵਾ।
ਅੱਛਾ, ਉਹ ਸ਼ੁਦਾਈ ਹੈ, ਹੈਨਾ? ਸ਼ੁਦਾਈ ਹੈ।
ਤੇ ਹੋਰ ਕੀ, ਤੁਸੀਂ ਬਣਾ ਕੇ ਤੇ ਰੱਖਿਆ ਵਾ।
ਹੁਣ ਸਾਨੂੰ ਤੇ ਜੋ ਕਹੇ,
ਇੰਨੀ ਸਮਝ ਤੇ ਉਹਨਾਂ ਨੂੰ ਆਉਣ ਹੀ ਨਹੀਂ ਦੇਈ। ਜੋ ਕੁਝ ਵੀ ਆ ਤੁਸੀਂ ਉਹਨਾਂ ਕੋਲ ਕੰਮ ਕਰਾਈ ਜਾਂਦੇ ਜੇ, ਜਦੋਂ ਲੈਣ ਦੀਆਂ ਚੀਜ਼ਾਂ ਵਾੜੀਆਂ ਹੁੰਦੀਆਂ ਆਪਣੇ ਨਾਂ ਤੇ ਬਣਾਈ ਜਾਂਦੇ ਤੁਸੀਂ।
ਮੈਂ ਕਿਹਾ ਸਾਨੂੰ ਤੇ ਜੋ ਕਹਤਾ, ਆਪਣੇ ਪਿਓ ਨੂੰ ਵੀ ਸ਼ੁਦਾਈ ਕਹਿਤਾ। ਇਹ ਮੰਜੂ ਤੇਰੇ ਇਹ ਸ਼ਹਿ ਦੇਣ ਦਾ ਨਤੀਜਾ ਹੀ
ਉਹ ਮੈਂ ਕਿਹਾ ਤੁਸੀਂ ਇਹ ਦੱਸ ਦੋ, ਆਹ ਘਰ ਕਿਹਦੇ ਨਾਂ ਦੇ ਉੱਤੇ ਆ? ਗੱਡੀਆਂ ਜਿਹੜੀਆਂ ਲਿੱਤੀਆਂ ਉਹ ਕਿਹਦੇ ਨਾਂ ਦੇ ਉੱਤੇ ਆ?
ਸਭ ਚਾਹੀਦੇ ਨਾਂ ਤੇ।
ਜਦ ਮਿਹਨਤ ਕਰਦੇ ਆ ਦੋਵੇਂ ਕਰਦੇ ਆ ਨਾ,
ਕਾਕਾ, ਸਭ ਕੁਛ ਮੇਰੇ ਨਾਂ ਤੇ ਹੈਗਾ।
ਜੇ ਤੁਹਾਡੇ ਨਾਂ ਤੇ ਆ ਨਾ ਵਿਖਾਓ ਮੈਨੂੰ ਕਾਗਜ਼।
ਇਹ ਕੱਲ ਦਾ ਤੂੰ ਜੰਮਿਆ ਤੇ ਪਿਓ ਬਣ ਗਿਆ ਵਾ ਹੈ।
ਤੂੰ ਹੈਗਾ ਕੌਣ ਹੈ ਪੁੱਛਣ ਵਾਲਾ? ਕਾਗਜ਼ ਦਿਖਾਓ।
ਅੱਜ ਹੁਣ ਤੁਹਾਨੂੰ ਮੈਂ ਪੁੱਛਣ ਲੱਗਾ ਵਾਂ ਤੇ
ਆਹੋ,
ਹਾਂ, ਤੂੰ
ਹੁਣ ਤੁਹਾਨੂੰ ਆ ਗਿਆ ਕਿ ਤੂੰ ਪਿਓ ਬਣ ਗਿਆ ਵਾ।
ਆ ਤੇ ਹੋਰ ਫਿਰ ਕੀ ਆ?
ਹੈ ਕੌਣ ਹੈ ਪੁੱਛਣ ਵਾਲਾ?
ਜੇ ਇੰਨਾ ਹੀ ਆ ਤੁਹਾਡੇ ਦੋਵਾਂ ਦੇ ਨਾਂ ਤੇ, ਮੈਨੂੰ ਵਿਖਾਓ ਨਾ ਕਾਗਜ਼ ਫਿਰ।
ਚਲੋ ਇੱਕ
ਕਿਉਂ ਵਿਖਾਵਾਂ? ਮੈਂ ਜ਼ਿੰਦਗੀ ਕੁਛ ਨਹੀਂ ਕਿਸੇ ਦੇ ਨਾਂ ਤੇ ਕੀਤਾ ਹੀ ਆ, ਉਹ ਮੇਰੇ ਨਾਲ ਹੀ ਸਭ ਕੁਛ ਹੈਗਾ ਈ।
ਬਸ ਇਹੀ ਚੀਜ਼ ਆ ਨਾ, ਤੁਸੀਂ ਸੱਚ ਨਹੀਂ ਆਉਣ ਦੇਣਾ ਮੇਰੇ ਅੱਗੇ।
ਮੈਂ ਨਹੀਂ ਹੋਣ ਦੇਣਾ, ਮੈਂ ਕਿਸੇ ਦਾ ਵੀ ਨਹੀਂ ਹੋਣ
ਹਾਂ,
ਤੁਸੀਂ ਤੁਸੀਂ ਵੱਡਿਆਂ ਨੂੰ ਹੀ ਭਰਨਾ ਵਾ।
ਦੇਣਾ। ਮੈਂ ਕਿਹਾ ਮੈਂ ਕਿਸੇ ਦਾ ਵੀ ਨਹੀਂ ਹੋਣ ਦੇਣਾ।
ਤੁਸੀਂ ਸਾਰੀ ਉਮਰ ਹੀ ਸਾਨੂੰ ਸ਼ਦਾਈ ਬਣਾਈ ਰੱਖਿਆ ਵਾ।
ਆਹੋ, ਤੁਸੀਂ ਸ਼ਦਾਈ ਬਣਨ ਵਾਲੇ ਹੈਗੇ, ਤੁਸੀਂ ਤੇ ਸਾਨੂੰ ਸ਼ਦਾਈ ਬਣਾਤਾ।
ਇਹਨਾਂ ਗੱਲਾਂ ਨੂੰ ਤੂੰ ਗੋਲਡੀ ਨੂੰ ਆਪਣੇ ਨਾਲ ਮੇਲ ਲੈ। ਇਹ ਗੋਲਡੀ ਇਹੋ ਜਿਹੀਆਂ ਤੇਰੇ ਵਰਗੇ ਬੇਵਕੂਫੀਆਂ ਨਹੀਂ ਕਰਦਾ।
ਆਹੋ, ਵੱਡੇ ਨੂੰ ਤੁਸੀਂ ਭਾਰੀ ਦਿੱਤਾ ਵਾ, ਉਹਨੇ ਬੋਲਣਾ ਕਿਉਂ ਵਾ? ਉਹਨੂੰ ਪਤਾ ਵਾ ਸਾਰਾ ਕੁਝ ਉਹਦੇ ਪਿਓ ਦੇ ਨਾਂ ਤੇ ਆ, ਪਿਓ ਤੋਂ ਬਾਅਦ ਉਹਦੇ ਨਾਂ ਤੇ ਹੀ ਹੋਣਾ ਵਾ। ਮੈਂ ਕਹਿੰਦਾ ਮੇਰੇ ਪਿਓ ਦੇ ਨਾਂ ਤੇ ਤੇ ਮੇਰੇ ਨਾਂ ਤੇ ਕੀ ਆ, ਵਿਖਾ ਦਿਓ ਮੈਨੂੰ।
ਵੇ ਤੂੰ ਚੁੱਪ ਕਰ ਵੇ, ਨਾ ਉਹਨਾਂ ਦੇ ਨਾਂ ਹੀ ਨਾ ਕਿਸੇ ਦਾ, ਸਭ ਕੁਝ ਜਾਇਦਾਦ ਜੋ ਵੀ ਹੈਗਾ ਸਭ ਕੁਝ ਮੇਰੇ ਨਾਂ ਤੇ ਹੈਗਾ।
ਝਾਈ ਸੱਚ ਦੱਸਾਂ ਨਾ, ਸਾਰੇ ਪੁਆੜੇ ਦੀ ਜੜ ਤੂੰ ਆ।
ਉਹ ਜਾ ਵੇ ਜਾ, ਵੇ ਕੱਲ ਦਾ ਜੰਮਿਆ ਜੇ ਪਿਓ ਬਣ ਬਣ ਬੈਠਾ ਵੇ ਹੈ।
ਜੋ ਕੁਝ ਵੀ ਤੂੰ ਕੀਤਾ ਨਾ ਸਾਰਾ ਵੱਡਿਆਂ ਦੇ ਨਾਂ ਤੇ ਕੀਤਾ ਵਾ। ਆਹੋ, ਹੁਣ ਆਪਾਂ ਹੱਕ ਮੰਗਣ ਲੱਗ ਪਏ ਆ ਤਾਂ ਹੁਣ ਅਸੀਂ ਏਦਾਂ ਹੀ ਲੱਗਣੇ ਆ।
ਆਹੋ ਕੇ ਹੋਰ ਕੀ ਹੈ? ਉਹ ਜਾ ਪਰੇ ਹੋ ਕੇ ਤੇ ਬਹੋ, ਰਮਾਨ ਨਾਲ ਬਹੋ ਹੈ।
ਜਦੋਂ ਚੀਜ਼ਾਂ ਦੇ ਜਦੋਂ ਚੀਜ਼ਾਂ ਦੇਣ ਦੀ ਵਾੜੀ ਆ ਉਦੋਂ ਤਾਂ ਬੜਾ ਸਾਡੇ ਨਾਲ ਮਿੱਠੇ ਪਿਆਰੇ ਹੋ ਜਾਂਦੇ ਆ, ਕੋਈ ਗੱਲ ਨਹੀਂ ਉਹਨਾਂ ਦੇ ਨਾਂ ਤੇ ਲੈ ਲੈਂਦੇ ਆ।
ਆ ਆ
ਉਹ ਸਿਆਣੇ ਆ ਨਾ, ਜੋ ਕੁਝ ਆ ਉਹਨਾਂ ਦਾ ਵੀ ਆ, ਤੁਹਾਡਾ ਵੀ ਆ।
ਤੇ ਕਾਕਾ ਘਰ ਵਿੱਚ ਹੈਗੀਆਂ ਤੇ ਉਹ ਵੀ ਤੇ ਤੇਰੇ ਵਿੱਚ ਤੇਰੀਆਂ ਹੀ ਨੇ।
ਉਹ ਕਿਹੜੀ ਮੇਰੇ ਨਾਂ ਤੇ ਆ? ਅੱਜ ਤੱਕ ਮੇਰੇ ਨਾਂ ਤੇ ਮੇਰੇ ਪਿਓ ਦੇ ਨਾਂ ਤੇ ਚੀਜ਼ ਕੀ ਆ?
ਨ- ਅਗਲਾ ਨਾ ਨੂੰ ਤੂੰ ਨਾ ਹੀ ਨਾ ਨਾ ਹੀ ਨਾ ਕਰਦਾ ਰਵੀਂ ਹੈ। ਜਦੋਂ ਤੈਨੂੰ ਕਹਿ ਦੇ ਦਿੱਤਾ ਜੋ ਕੁਛ ਹੈਗਾ ਤੇਰਾ ਵੀ ਹੈ ਵਿੱਚ, ਤੂੰ ਐਵੇਂ ਕਲਪੀ ਜਾਣਾ, ਤੂੰ ਤੇ ਐਵੇਂ ਕਲਪੀ ਜਾਣਾ, ਕਲਪੀ ਜਾਣਾ।
ਉਹ ਕੀ ਹੈਗਾ ਮੇਰਾ? ਕੀ ਹੈਗਾ ਮੇਰਾ? ਮੈਂ ਕਹਿੰਦਾ ਮੇਰਾ ਤੇ ਮੇਰੇ ਪਿਓ ਦੇ ਨਾਂ ਤੇ ਕੀ ਆ, ਵਿਖਾ ਦਿਓ
ਚੁੱਪ ਕਰਾ ਇਹਨੂੰ,
ਆ ਆ
ਮੈਨੂੰ।
ਬੋਲਣ ਡਿਆ ਦਾਦੀ ਨਾਲ, ਜ਼ਬਾਨ ਲੜਾਉਣ ਡਿਆ ਵੀ।
ਇੰਨਾ ਬੋਲਣ ਡਿਆ, ਇੰਨਾ ਬੋਲਣ ਡਿਆ, ਹੱਦ ਤੋਂ ਹੀ ਜ਼ਿਆਦਾ।
ਸਾਹਿਲ, ਚੁੱਪ ਕਰ ਜਾ। ਝਾਈ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ ਤੇ ਭੈਣ ਜੀ ਤੁਹਾਡੇ ਅੱਗੇ ਵੀ, ਮੈਨੂੰ ਕੋਈ ਰਾਣੀ ਹਾਰ ਨਹੀਂ ਚਾਹੀਦਾ। ਸ਼ਾਂਤੀ ਨਾਲ ਨਾ, ਖੁਸ਼ੀ ਖੁਸ਼ੀ ਨਾਲ ਨਾ ਮੇਰੇ ਮੁੰਡੇ ਦਾ ਵਿਆਹ ਹੋਣ ਦੋ।
ਉਹ ਮੰਮੀ, ਕਿਹੜੀਆਂ ਗੱਲਾਂ ਕਰਨ ਦੇ ਤੁਸੀਂ? ਜਿਹੜੀ ਗੁਲਾਮੀ ਸਾਡੇ ਪਿਓ ਨੇ ਕਰਤੀ, ਉਹੀ ਗੁਲਾਮੀ ਤੁਸੀਂ ਕਰੀ ਜਾਂਦੇ ਕਿ ਸਾਨੂੰ ਕੁਝ ਨਹੀਂ ਚਾਹੀਦਾ। ਹੋ ਗਈ ਕਿਆ ਤੁਹਾਨੂੰ ਮੰਮੀ?
ਤੇ ਚੁੱਪ ਕਰ ਮੇਰਾ ਪੁੱਤ, ਚੁੱਪ ਕਰ। ਚੱਲ ਚਲੀਏ।
ਉਹ ਜਾਓ ਮੰਮੀ, ਤੁਸੀਂ ਵੀ ਇਹਨਾਂ ਦੀ ਗੁਲਾਮੀ ਕਰੋ।
ਚੱਲ ਝਾਈ, ਮੈਂ ਵੀ ਥੋੜੀ ਜਿੱਦ ਛੱਡੀ ਆ ਨਾ, ਤੁਸੀਂ ਵੀ ਆਪਣੀ ਜਿੱਦ ਛੱਡ ਦਿਓ। ਚੱਲ ਭਾਰਾ ਨਾ ਹੀ, ਥੋੜਾ ਹੌਲਾ ਹੀ ਬਣਾ ਦਿਓ ਰਾਣੀ ਹਾਰ।
ਨੀ ਫੜਿਆ ਮੂੰਹ ਤੇਰਾ, ਆ ਜਾ ਕੇ ਫਿਰ ਪਹੁੰਚੋ ਕੇ ਉਹੀ ਕੰਮ। ਸੁਧਰ ਜਾ, ਸੁਧਰ ਜਾ ਅਜੇ ਵੀ।
ਇਹਦੀ ਸੂਈ ਉੱਥੇ ਹੀ ਅਟਕੀ ਹੋਈ ਹੈ।
ਇਹਦੀ ਸੂਈ ਉੱਥੇ ਦੀ ਉੱਥੇ ਅਟਕੀ ਰਹਿਣੀ ਹੈ।
ਮੰਜੂ, ਤੇਰੀ ਸੂਈ ਉੱਥੇ ਦੀ ਉੱਥੇ ਹੀ ਅੜੀ ਹੈ।
ਚਲੋ ਕੋਈ ਹਾਏ, ਕੀ ਹੋ ਗਿਆ ਸਾਡੇ ਘਰ ਨੂੰ? ਨਜ਼ਰ ਹੀ ਲੱਗ ਗਈ ਕਿਸੇ ਦੀ। ਕੋਈ ਹਾਲ ਨਹੀਂ।
ਮੰਮੀ, ਇੱਕ ਹੋਰ ਪੰਗਾ ਪੈ ਗਿਆ ਜੇ।
ਹਾਂ। ਕਿਉਂ, ਕੀ ਹੋਇਆ?
ਉਹ ਮੇਰੀ ਸੱਸ ਆਈ ਜੇ।
ਸੱਸ ਆਈ ਤੇਰੀ?
ਹਾਂ, ਆਓ ਵੇਖੋ।
ਚੱਲ ਮੈਂ ਆਉਂਦੀ ਹਾਂ। ਚਾਚਾ।
ਆ ਜਾਓ, ਛੇਤੀ ਆ ਜਾਓ।
ਸੱਸ ਆਈ ਤਾਂ ਝਾਈ ਨੂੰ ਵੀ ਕਹਿ ਹੀ ਦਿੰਨੀ ਆ ਤੇ ਵੱਡੇ ਭੈਣ ਜੀ ਨੂੰ ਵੀ ਕਹਾਂ, ਉਹਨਾਂ ਨੇ ਫੇਰ ਕਹਿਣਾ ਮੈਨੂੰ ਸੱਦਿਆ ਨਹੀਂ। ਦੇਖਦੀ ਆ ਜਾ ਕੇ।
ਝਾਈ।
ਹਾਂ, ਦੱਸ।
ਵੱਡੀ ਮੰਮੀ, ਉਹ ਨਾ ਮੇਰੀ ਸੱਸ ਆਈ ਆ ਤੇ ਆ ਜਾਓ ਜਰਾ ਥੋੜੀ ਦੇਰ।
ਹਾਂਜੀ। ਅੱਛਾ।
ਝਾਈ ਜੀ ਆਣਾ ਦੋ ਮਿੰਟ, ਪਤਾ ਨਹੀਂ ਕਹਿੰਦਾ ਮੇਰੀ ਸੱਸ ਆਈ ਹੈ, ਦੋ ਮਿੰਟ ਆਓ।
ਅੱਛਾ, ਹੁਣ ਸੱਸ ਆਈ ਹੈ ਤੇ ਲੈ ਜਾ ਨੂੰ ਉਹ ਮਕਾਨ ਦੇ ਵਿੱਚ ਦੂਸਰੇ ਚ। ਹੈ।
ਲੈ ਝਾਈ, ਆਪਾਂ ਉਹਨਾਂ ਸਾਹਮਣੇ ਆ ਚੀਜ਼ਾਂ ਥੋੜੀ ਕਰਨੀਆਂ ਵਾ।
ਆ
ਨਹੀਂ, ਪਰ ਉਸ ਘਰਦਿਆਂ ਨਾਲ ਤੇ ਕੀਤੀਆਂ ਨਾ, ਬੜਾ ਤਿੜਦਾ ਸੀ, ਲੈ ਜਾ ਉੱਧਰ।
ਚਲੋ ਭੈਣ ਜੀ, ਤੁਸੀਂ ਵੀ ਛੱਡੋ, ਬੱਚਾ ਹੈਗਾ ਨਾ, ਜੋ ਗਲਤੀਆਂ ਹੋ ਗਈਆਂ ਨਾ ਉਹਦੇ ਕੋਲੋਂ ਕੋਈ ਗੱਲ ਨਹੀਂ।
ਹਾਂ ਹਾਂ। ਤੇਰੇ ਅਸੀਂ ਇਹੀ ਤੇ ਕਹਿੰਦੇ ਵੀ ਤੂੰ ਬੱਚਾ ਤੇ ਬੱਚਾ ਹੀ ਬਣ ਕੇ ਰਹਿ, ਸਾਡਾ ਬੱਚਾ ਵਾ।
ਚਲੋ ਆਓ, ਆ ਗੱਲਾਂ ਹੁਣ ਬਾਅਦ ਚੋਂ ਕਰਾਂਗੇ।
ਆਹ
ਆ ਜਾਓ, ਆ ਜਾਓ
ਆ
ਚਲੋ।
ਝਾਈ, ਆ ਜਾਓ, ਆ ਜਾਓ, ਆ ਜਾਓ, ਛੇਤੀ ਆ ਜਾਓ,
ਚਲ ਆਓ ਆਓ।
ਚੱਲ।
ਆ ਜਾਓ, ਆ ਜਾਓ, ਜਲਦੀ ਆ ਜਾਓ।
ਚਲੋ ਝਾਈ, ਝਾਈ, ਆਰਾਮ ਨਾਲ ਗੱਲ ਕਰਨਾ, ਗੁੱਸੇ ਨਾਲ ਕੋਈ ਗੱਲ ਨਹੀਂ ਉਹਨਾਂ ਨਾਲ ਕਰਨੀ, ਆਪਣੇ ਘਰ ਦੀ
ਚਲੋ।
ਓਏ ਆਹ ਗੱਲਾਂ ਬਾਅਦ ਚੋਂ ਕਰ ਲਿਓ, ਪਹਿਲਾਂ ਆ ਜਾਓ ਯਾਰ, ਚੰਗਾ ਨਹੀਂ ਲੱਗਦਾ।
ਕੋਈ ਗੱਲ ਨਹੀਂ ਕਰਨੀ।
ਹਾਂ ਹਾਂ, ਠੀਕ ਹੈ, ਠੀਕ ਹੈ।
ਆਪਣੇ ਘਰ ਦੀ ਬੱਚਿਆਂ ਨਾਲ ਕੋਈ ਗੱਲ ਨਹੀਂ, ਮੰਜੂ ਦੀ ਨਹੀਂ ਕਰਨੀ ਤੇ
ਨਹੀਂ ਨਹੀਂ, ਚੱਲ।
ਆ ਜਾਓ, ਆ ਜਾਓ, ਆ ਜਾਓ, ਬਾਅਦ ਚੋਂ ਕਰਿਓ ਗੱਲਾਂ, ਆ ਜਾਓ, ਆ ਜਾਓ।
ਕੋਈ ਗੱਲ ਨਹੀਂ ਕਰਨੀ। ਮੈਂ ਤੁਹਾਨੂੰ ਦੱਸ ਦਿੱਤਾ, ਇੱਜ਼ਤ ਨਾਲ ਗੱਲ ਕਰਨਾ।
ਹਾਂ।
ਮੈਂ ਹੀ ਉਹ ਗਲਤ ਹੈਗੀ ਸੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ, ਠੀਕ ਠਾਕ ਹੋ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ ਜੀ, ਬੈਠੋ ਤਾਈ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਠੀਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਬੈਠੋ।
ਬੈਠੋ ਭੈਣ ਜੀ। ਹੋਰ ਸੁਣਾਓ, ਕੀ ਹਾਲ ਜੇ?
ਬਸ ਜੀ ਵਧੀਆ।
ਭੈਣ ਜੀ, ਤੁਹਾਡੇ ਨਾਲ ਮੈਂ ਇੱਕ ਗੱਲ ਕਰਨੀ ਹੈ।
ਕੋਈ ਨਹੀਂ ਭੈਣ ਜੀ, ਗੱਲ ਵੀ ਕਰਦੇ, ਭਲਾ ਚਾਹ ਪਾਣੀ ਤੇ ਪੀਓ।
ਨਹੀਂ ਭੈਣ ਜੀ, ਚਾਹ ਪਾਣੀ ਤੇ ਮੈਂ ਨਹੀਂ ਜੇ ਪੀਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਿਰਨ, ਕਿਰਨ ਬੇਟਾ, ਪਾਣੀ ਲੈ ਕੇ ਆ ਪੁੱਤਰ।
ਹਾਂਜੀ ਮੰਮੀ।
ਹਾਂ, ਪਾਣੀ ਲੈ ਆ, ਆ ਜਾ।
ਹੋਰ ਸੁਣਾਓ, ਘਰ ਸਭ ਠੀਕ ਠਾਕ ਹੈ?
ਭੈਣ ਜੀ, ਹੁਣ ਤੇ ਚਲੋ ਆ ਹੀ ਗਏ ਆ।
ਹਾਂ।
ਤੇ ਭੈਣ ਜੀ, ਤੁਸੀਂ ਆਉਂ ਕਰਨਾ, ਅਸੀਂ ਪਰਸੋਂ ਤੁਹਾਡੇ ਘਰ ਆਵਾਂਗੇ। ਥੋੜਾ ਬਹੁਤਾ ਸਮਾਨ ਰਹਿ ਗਿਆ ਨਾ ਕੁੜੀ ਨੂੰ ਲਿਆਉਣ ਵਾਸਤੇ, ਦੇਣ ਵਾਸਤੇ, ਤੇ ਅਸੀਂ ਲੈਣ ਦੇਣ ਆਵਾਂਗੇ।
ਨਾ ਜੀ ਨਾ ਭੈਣ ਜੀ, ਬਸ ਬਹੁਤ ਹੋ ਗਈ, ਚੁੱਪ ਹੀ ਹੋ ਜਾਓ ਹੁਣ।
ਕਿਉਂ ਕਿਉਂ
ਕਿਉਂ, ਕੀ ਗੱਲ?
ਮੈਂ ਆਪਣੀ ਧੀ ਦਾ ਰਿਸ਼ਤਾ ਨਹੀਂ ਕਰਨਾ ਤੁਹਾਡੇ ਨਾਲ। ਇਸ ਘਰ 'ਚ ਨਹੀਂ ਆਏਗੀ ਮੇਰੀ ਕੁੜੀ, ਨਹੀਂ ਆਏਗੀ।
ਕਿਉਂ, ਉਹ ਕਿਉਂ?
ਕਿਉਂ?
ਨਹੀਂ, ਬਸ ਮੈਂ ਨਹੀਂ ਕਰਨਾ।
ਕਿਉਂ? ਅੱਛਾ ਅੱਛਾ, ਉਹ ਮੈਂ ਵਿਚੋਲਿਆ ਸੁਨੇਹਾ ਭੇਜਿਆ ਸੀ ਨਾ ਕਿ ਥੋੜਾ ਵਿਆਹ ਅੱਗੇ ਪਾ ਦਿੰਨੇ ਆ, ਐਸ ਕਰਕੇ ਤੁਸੀਂ ਕਹਿੰਦੇ ਹੋਣੇ ਹੋ।
ਆਹੋ, ਹੁਣ ਤੇ ਵਿਆਹ ਉਸੇ ਤਰੀਕ ਤੇ ਹੋਊਗਾ, ਹਨਾ?
ਹਾਂ, ਉਸੇ ਤਰੀਕ ਤੇ।
ਉਹੀ ਮੈਂ ਕਿਹਾ ਨਾ ਵਿਚੋਲਨ।
ਉਹ ਤੁਹਾਨੂੰ ਗਲਤ ਫਹਿਮੀ ਲੱਗ ਗਈ ਆ।
ਹਾਂ, ਉਸੇ ਤਰੀਕ ਤੇ ਹੀ ਹੋਣਾ।
ਹੁਣ ਤੇ ਇਸ ਤਰੀਕ ਤੇ ਨਹੀਂ, ਕਿਸੇ ਵੀ ਤਰੀਕ ਤੇ ਨਹੀਂ ਹੋਣਾ। ਮੈਂ ਤੇ ਇਸ ਕਰਕੇ ਇਸ ਘਰ 'ਚ ਰਿਸ਼ਤਾ ਕੀਤਾ ਸੀ ਕਿ ਵੱਡਾ ਪਰਿਵਾਰ ਹੈ, ਮੇਰੀ ਬੇਟੀ ਸੁਖੀ ਰਹੇਗੀ। ਉਹ ਬੜੀ ਖੁਸ਼ ਸੀ ਕਿ ਮੈਂ ਵੱਡੇ ਪਰਿਵਾਰ 'ਚ ਜਾਵਾਂਗੀ। ਸਾਡਾ ਤੇ ਛੋਟਾ ਪਰਿਵਾਰ ਹੈ, ਸਾਨੂੰ ਤੇ ਆਪਸ ਵਿੱਚ ਬਹੁਤ ਖੁਸ਼ ਆ। ਪਰ ਮੈਂ ਤੇ ਇਸੇ ਕਰਕੇ ਕੀਤਾ ਸੀ ਕਿ ਤੂੰ ਇੱਥੇ ਆ ਕੇ ਖੁਸ਼ ਹੋ ਜਾਏਗੀ, ਪਰ ਤੁਸੀਂ ਤੇ ਤੁਹਾਡਾ ਹੁਣ ਮੈਂ ਕੀ ਕਵਾਂ।
ਨਹੀਂ ਨਹੀਂ ਭੈਣ ਜੀ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ, ਤੁਸੀਂ ਚਿੰਤਾ ਨਾ ਕਰੋ।
ਚੁੱਪ ਰਹੋ ਭੈਣ ਜੀ ਤੁਸੀਂ, ਤੁਸੀਂ ਤੇ ਬੋਲੋ ਹੀ ਨਾ। ਕਿਉਂਕਿ ਕਿਉਂਕਿ ਤੁਸੀਂ ਜੇ ਕਿਸੇ ਦੇ ਮਗਰ ਲੱਗ ਕੇ ਆਪਣਾ ਘਰ ਉਜਾੜ ਸਕਦੇ ਜੇ, ਤੇ ਕੱਲ ਨੂੰ ਮੇਰੇ ਤੁਹਾਡੇ ਮੁੰਡੇ ਨੂੰ ਕੋਈ ਗੱਲ ਕਹਿ ਦੇ ਤੇ ਮੇਰੀ ਧੀ ਦਾ ਘਰ ਵੈਸੇ ਹੀ ਉਜਾੜ ਦੇਗਾ ਉਹ ਤੇ।
ਉਹ ਕੀ ਹੋ ਗਿਆ ਹੁਣ?
ਉਹ ਨਾ ਨਾ, ਇਦਾਂ ਦੀ ਤਾਂ ਕੋਈ ਗੱਲ ਨਹੀਂ ਆ, ਤੁਹਾਨੂੰ ਗਲਤ ਫਹਿਮੀ ਹੋਈ ਆ।
ਨਾ ਪੁੱਤਰ ਬਸ, ਤੂੰ ਆਪਣੀ ਮੰਮੀ ਡੈਡੀ ਮੰਮੀ ਦੇ ਮਗਰ ਲੱਗ ਕੇ ਇੰਨਾ ਕੁਝ ਕਰਦਾ ਪਿਆ ਵਾ, ਤੁਹਾਨੂੰ ਤਾਂ ਕੁਝ ਪਤਾ ਲੱਗਦਾ ਨਹੀਂ ਹੈ, ਤੇ ਕੱਲ ਨੂੰ ਮੇਰੀ ਧੀ ਦਾ ਕੀ ਹਾਲ ਕਰੋਗੇ?
ਤੇ ਤੁਹਾਨੂੰ ਕਿਹਨੇ ਦੱਸਿਆ ਕਿ ਇਦਾਂ ਦਾ ਕੁਝ ਹੋਇਆ ਵਾ? ਅਸੀਂ ਤਾਂ ਵੇਖੋ ਕਿੰਨੇ ਪਿਆਰ ਨਾਲ ਰਹਿੰਦੇ ਸਾਰੇ।
ਪਤਾ ਮੈਨੂੰ ਜਿੰਨਾ ਕੁ ਤੁਹਾਡਾ ਪਿਆਰ ਹੈ, ਉਹ ਤਾਂ ਮੈਂ ਵੇਖ ਹੀ ਲਿਆ।
ਨਹੀਂ ਨਹੀਂ ਭੈਣ ਜੀ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ, ਤੁਹਾਨੂੰ ਗਲਤ ਫਹਿਮੀ ਪਈ ਹੈ।
ਗਲਤਫਹਿਮੀ ਭੈਣ ਜੀ ਮੈਨੂੰ ਕੋਈ ਨਹੀਂ ਹੋਈ, ਮੈਨੂੰ ਸਭ ਪਤਾ ਲੱਗ ਗਿਆ।
ਕਿੱਥੋਂ ਪਤਾ ਲੱਗਾ ਤੁਹਾਨੂੰ?
ਲੱਗ ਹੀ ਜਾਂਦਾ ਪਤਾ, ਮੈਂ ਕੋਈ ਬੱਚੀ ਤੇ ਹੈਗੀ ਨਹੀਂ ਆ।
ਨਹੀਂ, ਮੈਂ ਤੁਹਾਨੂੰ ਬੱਚੇ ਕਦੋਂ ਕਹਿਣ ਡਈ ਤੁਸੀਂ ਬੱਚੇ ਹੈਗੇ ਹੋ।
ਚਲੋ ਜੋ ਵੀ ਗੱਲ ਆ, ਵੇਖੋ ਆਪਸੀ ਸਾਡੇ ਪਰਿਵਾਰ ਦੀ ਗੱਲ ਆ, ਆਪਾਂ ਸੌਰਟ ਆਊਟ ਕਰ ਲਾਂਗੇ। ਤੁਸੀਂ ਰਿਸ਼ਤਾ ਤਾਂ ਨਾ ਨਾ ਤੋੜੋ।
ਨਾ ਬਸ ਭੈਣ ਜੀ, ਬਹੁਤ ਹੋ ਗਈ, ਮੈਂ ਨਹੀਂ ਕਰਨਾ ਰਿਸ਼ਤਾ।
ਕਿਰਨ, ਤੂੰ ਸਮਝਾ ਪੁੱਤਰ ਥੋੜਾ ਜਿਹਾ।
ਦੱਸਾਂ ਕੀ ਆ, ਇਦਾਂ ਰਿਸ਼ਤਾ
ਬਸ ਬਸ।
ਮੰਮੀ, ਚਾਚੀ ਜੀ, ਇਹ ਕੀ ਕਹਿ ਗਏ ਆ?
ਪਤਾ ਨਹੀਂ ਪੁੱਤਰ। ਝਾਈ ਜੀ, ਤੁਸੀਂ ਕੁਝ ਬੋਲੇ ਨਹੀਂ ਤੁਸੀਂ।
ਨਹੀਂ, ਮੈਂ ਕੀ ਬੋਲਾਂ ਹੈ? ਜੋ ਕੁਝ ਕਹਿ ਕੇ ਗਈ ਆ, ਉਹ ਸੱਚ ਹੀ ਕਹਿ ਕੇ ਗਈ ਜੇ।
ਨਹੀਂ
ਝਾਈ, ਤੁਸੀਂ ਘਰ ਦੇ ਵਿੱਚ ਸਿਆਣੇ ਸੀ, ਤੁਸੀਂ ਕਿੰਨਾ ਕੁਝ ਕਹਿ ਸਕਦੇ ਸੀ।
ਮੈਂ ਪੁੱਤਰ ਕੀ ਕਵਾਂ, ਜਦ ਉਹਨਾਂ ਨੂੰ ਸਾਰੀਆਂ ਗੱਲਾਂ ਦਾ ਹੀ ਪਤਾ ਲੱਗ ਗਿਆ ਤੇ ਮੈਂ ਉੱਥੇ ਕੀ ਕਵਾਂ?
ਝਾਈ
ਘਰ ਘਰ ਦੇ ਵਿੱਚ ਜਿਹੜਾ ਸਿਆਣਾ ਬੰਦਾ ਹੁੰਦਾ ਨਾ, ਉਹ ਸਾਰੇ ਪਰਿਵਾਰ ਨੂੰ ਜੋੜ ਕੇ ਰੱਖਦਾ ਵਾ, ਤੇ ਤੁਸੀਂ ਤੁਹਾਨੂੰ ਬੜਾ ਚੰਗਾ ਲੱਗਾ ਕਿ ਮੇਰਾ ਰਿਸ਼ਤਾ ਟੁੱਟ ਗਿਆ ਵਾ।
ਆਇਆ ਤੇ ਮੈਂ ਤੇ ਜੋੜਨ ਨੂੰ ਤਿਆਰ ਆ, ਪਰ ਅਗਲੇ ਸਾਫ਼ ਹੀ ਨਾ ਕਰਕੇ ਤੇ ਮੈਂ ਉੱਥੇ ਕੀ ਕਵਾਂ?
ਝਾਈ, ਤੁਸੀਂ ਬੜਾ ਕੁਝ ਕਰ ਸਕਦੇ ਸੀ, ਪਰ ਉਹਨਾਂ ਨੂੰ ਕਿੱਥੋਂ ਪਤਾ ਲੱਗਾ? ਉਹ ਕਹਿੰਦੇ ਨੇ ਮੈਨੂੰ ਪਤਾ ਲੱਗਾ ਵਾ।
ਇਹ ਹੁਣ ਮੈਨੂੰ ਕੀ ਪਤਾ ਉਹਨਾਂ ਨੂੰ ਕਿੱਥੋਂ ਪਤਾ ਲੱਗਾ।
ਮੰਜੂ, ਇਹੋ ਜਿਹੀਆਂ ਗੱਲਾਂ ਲੁਕਦੀਆਂ ਨਹੀਂ ਹੁੰਦੀਆਂ, ਇਹ ਝੱਟ ਬਾਹਰ ਨਿਕਲ ਆਉਂਦੀਆਂ।
ਹਾਂ।
ਨਾਲੇ ਉਹਨਾਂ ਨੇ ਰਿਸ਼ਤਾ ਇਸ ਪਰਿਵਾਰ ਨੂੰ ਵੇਖ ਕੇ ਕੀਤਾ ਸੀ ਵੀ ਸਾਰਾ ਪਰਿਵਾਰ ਇਕੱਠਾ ਰਹਿੰਦਾ, ਸਾਂਝਾ ਰਹਿੰਦਾ, ਸਾਡਾ ਬੱਚਾ ਖੁਸ਼ ਰਹੇਗਾ। ਹੁਣ ਜੇ ਪਤਾ ਹੀ ਲੱਗ ਗਿਆ ਤਾਂ ਫੇਰ ਕਿੱਥੋਂ ਉਹਨਾਂ ਰਿਸ਼ਤਾ ਰੱਖਣਾ?
ਚਲੋ ਜੇ ਤੁਸੀਂ ਅੱਡ ਹੋਣਾ ਤੇ ਅੱਡ ਹੋ ਜਾਓ। ਜੋ ਵੀ ਸਮਾਨ ਹੈ ਨਾ ਜਿਹੜਾ, ਸਭ ਕੁਝ ਮੈਂ ਤੁਹਾਨੂੰ ਦੇ ਦੇਣੀ ਆ, ਤੇ ਤੁਸੀਂ ਆਪਣਾ ਰਾਜੀ ਖੁਸ਼ੀ ਉਸ ਮਕਾਨ ਦੇ ਵਿੱਚ ਜਾਓ।
ਨਹੀਂ ਝਾਈ, ਮੈਂ ਨਹੀਂ ਅੱਡ ਹੋਣਾ। ਮੈਂ ਆਪਣੀ ਭੈਣ ਨਾਲ ਤੇ ਮੈਂ ਸਾਰੇ ਆਪਣੇ ਪਰਿਵਾਰ ਨਾਲ ਰਹਿਣਾ ਵਾ। ਤੇ ਇਸ ਕਰਕੇ ਮੈਨੂੰ ਮਾਫ ਕਰ ਦਿਓ ਝਾਈ ਜੀ। ਮੈਂ ਕਿਤੇ ਨਹੀਂ ਜਾਣਾ। ਮੈਂ ਆਪਣੇ ਪਰਿਵਾਰ 'ਚ ਬਹੁਤ ਖੁਸ਼ ਹੈਗੀ ਹਾਂ। ਕਿਸੇ ਪਿੱਛੇ ਲੱਗ ਕੇ ਨਾ ਮੈਂ ਆਪਣੇ ਘਰ ਦਾ ਬੇੜਾ ਗਰਕ ਆਪੇ ਕਰਨ ਲੱਗੀ ਸੀ, ਕਰਨ ਕੀ ਲੱਗੀ ਸੀ, ਹੋ ਹੀ ਗਿਆ। ਤੇ ਇਸ ਕਰਕੇ ਮੈਨੂੰ ਮਾਫ ਕਰ ਦਿਓ। ਕਦੀ ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ।
ਚੱਲ
ਝਾਈ, ਮੈਂ ਵੀ ਤੁਹਾਨੂੰ ਗੁੱਸੇ ਵਿੱਚ ਪਤਾ ਨਹੀਂ ਕੀ ਬੋਲ ਪਿਆ, ਤੇ ਜੋ ਕੁਝ ਵੀ ਮੈਂ ਕਿਹਾ ਨਾ ਤੁਹਾਨੂੰ ਦਿਲੋਂ ਨਹੀਂ ਕਿਹਾ, ਤੇ ਮੇਰਾ ਅੱਜ ਵੀ ਪਿਆਰ ਉਵੇਂ ਹੀ ਆ ਤੁਹਾਡੇ ਨਾਲ ਵੀ ਤੇ ਤੁਹਾਡੇ ਨਾਲ ਵੀ, ਤੇ ਹੋ ਸਕੇ ਮੈਨੂੰ ਮਾਫ ਕਰ ਦਿਓ।
ਚੱਲ। ਚੱਲ ਚੱਲ, ਕੋਈ ਤੂੰ ਸਾਡਾ ਹੀ ਹੈ ਕੋਈ।
ਤੂੰ ਸਾਡਾ ਹੀ ਹੈ ਪੁੱਤ, ਸਾਡਾ ਹੀ ਹੈ, ਸਾਡਾ ਹੀ ਹੈ ਪੁੱਤ, ਤੂੰ ਸਾਡਾ ਹੀ ਹੈ।
ਹਾਂ, ਕੋਈ ਗੱਲ ਨਹੀਂ ਹੈ, ਕੋਈ ਨੀ।
ਹਾਂ,
ਤੇ ਮੈਨੂੰ ਕੁਝ ਵੀ ਨਹੀਂ ਚਾਹੀਦਾ, ਮੈਨੂੰ ਨਾ ਬਸ ਤੁਹਾਡਾ ਪਿਆਰ ਚਾਹੀਦਾ ਵਾ। ਤੁਹਾਡਾ ਆਸ਼ੀਰਵਾਦ ਮੇਰੇ ਨਾਲ ਆ ਨਾ, ਮੇਰੇ ਕੋਲ ਸਭ ਕੁਝ ਆ, ਤੇ ਮੈਨੂੰ ਕੁਝ
ਚੱਲ,
ਹਮੇਸ਼ਾ ਹੀ ਹੈ,
ਵੀ ਅਲੱਗ-ਅਲੱਗ ਨਹੀਂ ਚਾਹੀਦਾ।
ਹਾਂ ਹਾਂ ਹਾਂ, ਹਮੇਸ਼ਾ ਹੀ ਹੈ, ਸਦਾ ਲਈ ਹੈ।
ਹਮੇਸ਼ਾ ਹੀ ਹੈ ਆਸ਼ੀਰਵਾਦ, ਹਮੇਸ਼ਾ ਹੀ ਨਾਲ।
ਹਾਂ
ਚਲੋ ਝਾਈ ਜੀ, ਇਹ ਤੇ ਵਧੀਆ ਆ ਕਿ ਸਾਡਾ ਪਰਿਵਾਰ ਫਿਰ ਤੋਂ ਇੱਕ ਹੋ ਗਿਆ।
ਹਾਂ ਹਾਂ।
One very good. ਮੈਨੂੰ ਵੀ ਇਹੋ ਜਿਹਾ ਪਰਿਵਾਰ ਹੀ ਚਾਹੀਦਾ ਸੀ। ਮੈਂ ਵੀ ਮਜ਼ਾਕ ਹੀ ਕਰ ਰਹੀ ਸੀ।
ਹੈ।
ਹਾਂਜੀ।
ਵਾਹ,
ਹਾਂ,
ਕੁੜਮਣੀ ਹੋਵੇ ਤੇ ਇਹੋ ਜਿਹੀ ਹੋਵੇ।
ਹਾਂ, ਜਿਹਨੇ ਸਾਰਾ ਪਰਿਵਾਰ ਇਕੱਠਾ ਕਰ ਦਿੱਤਾ।
ਸਹੀ ਗੱਲ, ਪਰ ਨਹੀਂ ਚਾਹੀ, ਇਹ ਤੇਰੀ ਕਲਾਮਾਤ ਲੱਗਦੀ।
ਹਾਂ,
ਆ ਵੇਖਿਆ।
ਮੈਨੂੰ ਪੁਸ਼ਪਿੰਦਰ ਭੈਣ ਜੀ ਨੇ ਸਾਰਾ ਕੁਝ ਦੱਸ ਦਿੱਤਾ ਸੀ।
ਮੈਂ ਇਹਨਾਂ ਨੂੰ ਦੇਖੋ ਸਮਝਾਇਆ, ਜੇ ਤੁਹਾਡੇ ਇੱਕ ਝੂਠ ਬੋਲਣ ਨਾਲ ਸਾਡਾ ਪਰਿਵਾਰ ਦੁਬਾਰਾ ਇਕੱਠਾ ਹੋ ਸਕਦਾ ਹੈ, ਤੇ ਇੱਥੇ ਹਰਜ ਵੀ ਕੀ ਹੈ?
ਚਲੋ
ਹਰਜ ਵੀ ਕੀ ਹੈ? ਪਰਿਵਾਰ ਸਾਡਾ ਇਕੱਠਾ ਹੋ ਗਿਆ ਮੁੜ ਕੇ ਸਾਰਾ।
ਚਲੋ ਵਧੀਆ।
ਫਿਰ ਤਾਂ ਮਤਲਬ ਤੁਹਾਡੇ ਕਰਕੇ ਤੁਹਾਡੇ ਕਰਕੇ ਸਾਡਾ ਘਰ ਬਚ ਗਿਆ।
ਮੈਂ ਨਹੀਂ ਸੀ ਚਾਹੁੰਦੀ, ਮੈਂ ਨਹੀਂ ਸੀ ਚ- ਹਾਂ, ਮੈਂ ਨਹੀਂ ਸੀ ਚਾਹੁੰਦੀ ਸਾਡਾ ਪਰਿਵਾਰ ਬਿਖਰੇ, ਮੈਂ ਨਹੀਂ ਸੀ ਚਾਹੁੰਦੀ।
ਅਜੇ ਸਾਹਿਲ ਦਾ ਰਿਸ਼ਤਾ ਹੋ ਗਿਆ ਜੇ, ਉਹਨੇ ਸਾਹਿਲ ਦਾ ਰਿਸ਼ਤਾ ਹੋ ਗਿਆ।
ਹਾਂ।
ਅੱਛਾ, ਫੇਰ ਹੁਣ ਸਾਹਿਲ ਤੇਰਾ ਰਿਸ਼ਤਾ ਬਚ ਗਿਆ।
ਝਾਈ।
ਉਹ ਬਸ ਭਾਬੀ।
ਬਚ ਗਿਆ ਜੀ, ਬਚ ਗਿਆ।
ਝਾਈ, ਰਾਣੀ ਹਾਰ ਬਣਾ ਦੇ।
ਨਹੀਂ ਫੇਰ ਰਾਣੀ ਹਾਰ।
ਛੋਟਾ ਜਿਹਾ।
ਹਜੇ ਵੀ ਕਹਿੰਦੀ ਛੋਟਾ ਜਿਹਾ।
ਸਤਿ ਸ਼੍ਰੀ
ਸਤਿ ਸ਼੍ਰੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਕਾਲ ਸਾਰਿਆਂ ਨੂੰ।
ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੀ ਜਿਹੜੀ ਸਾਡੀ ਸਟੋਰੀ ਹੈ ਰਾਣੀ ਹਾਰ, ਉਹਦਾ ਐਂਡ ਹੋ ਚੁੱਕਾ ਵਾ। ਤੇ ਸਾਡੇ ਨਿਊ ਮੈਂਬਰ ਆ, ਕੀ ਨਾਮ ਆ ਤੁਹਾਡਾ?
ਕਾਜਲ।
ਕਾਜਲ।
ਹਾਂ, ਕਾਜਲ ਜੀ। ਇਹਨਾਂ ਨੇ ਸਾਡੇ ਨਾਲ ਸੈਕਿੰਡ ਟਾਈਮ ਰੋਲ ਕੀਤਾ, ਕਿਉਂਕਿ ਹੁਣ ਤੁਸੀਂ ਮੰਮੀ ਦੀ ਵੀਡੀਓ 'ਚ ਵੇਖੋਗੇ, ਪਹਿਲਾਂ ਉਹਦੇ ਵਿੱਚ ਇਹਨਾਂ ਨੇ ਸੀਨ ਕੀਤਾ ਤੇ ਫਿਰ ਹੁਣ ਕੀ ਕਹਿੰਦੇ ਆ ਸਾਡੀ ਵੀਡੀਓ 'ਚ ਲਾਸਟ ਸੀਨ ਦਿੱਤਾ। ਤੇ ਇਹ ਸਟੋਰੀ ਮੰਮੀ ਦੱਸਣਗੇ ਕਿਉਂਕਿ ਸਾਹਿਲ ਕੈਮਰਾ।
ਆ ਜਾਓ, ਆ ਜਾਓ।
ਅਕਾਲ। ਹੈਲੋ।
ਹਾਂ, ਮੇਰਾ ਦੁਪੱਟਾ ਦੇ ਦਿਓ ਜੀ।
ਲਓ ਜੀ।
ਬੇਸਿਕਲੀ ਇਹ ਸਟੋਰੀ ਸਾਂਝੇ ਪਰਿਵਾਰ ਤੇ ਬਣਾਈ ਗਈ ਹੈ ਕਿ ਸਾਂਝੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਨੋਕ ਝੋਕ ਹੁੰਦੀ ਆ, ਲੜਾਈ ਝਗੜਾ ਹੁੰਦਾ ਵਾ।
ਅ ਤਕਰੀਬਨ ਜੀ ਜਦੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ? ਉਮੀਦ ਹੈ ਕਿ ਸਾਡੀ YouTube family ਸਾਰੀ ਠੀਕ ਹੋਏਗੀ। ਇਹ ਜਿਹੜੀ ਛੋਟੀ ਜਿਹੀ ਸਟੋਰੀ ਬਣਾਈ ਗਈ ਹੈ ਨਾ, ਇਹ ਬਣਾਈ ਗਈ ਕਿ ਕਈਆਂ ਘਰਾਂ ਦੇ ਵਿੱਚ ਹਰ ਕਿਸੇ ਜਦੋਂ ਵਿਆਹ ਧਰਿਆ ਹੁੰਦਾ ਨਾ, ਤੇ ਜਿਹਦੇ ਬੱਚੇ ਦਾ ਵਿਆਹ ਹੁੰਦਾ ਨਾ, ਉਹਦੀ ਸ਼ਰਤ ਉਸੇ ਵੇਲੇ ਚਾਲੂ ਹੋ ਜਾਂਦੀ।
ਜਿੱਦਾਂ ਮੇਰੀ।
ਹਾਂ।
ਭੈਣ ਜੀ, ਬੜਿਆਂ 'ਚ ਹੁੰਦਾ ਹੈ, ਕਈਆਂ 'ਚ ਹੁੰਦਾ ਹੈ, ਜਾਂ ਤਾਂ ਮੈਨੂੰ ਸੈ- ਇਹ ਤਾਂ ਆਪਾਂ ਸੈੱਟ ਲਏ, ਕਈ ਕਹਿੰਦੇ ਸਾਨੂੰ ਘਰ ਅੱਡ ਬਣਾ ਕੇ ਦਿਓ, ਕੋਈ ਕੋਈ ਚੀਜ਼ਾਂ ਕਹਿੰਦੇ, ਉਹ ਚੀਜ਼ ਨੂੰ ਲੈ ਕੇ ਘਰ ਦੀ ਫੈਮਿਲੀ ਨਾ ਤਣਾਅ ਦੇ ਵਿੱਚ ਆ
ਹੁੰਦਾ ਹੈ, ਹੁੰਦਾ ਹੈ। ਹਾਂ।
ਡਿਸਟਰਬ
ਜਾਂਦੀ ਹੈ,
ਹੂੰ
ਡਿਸਟਰਬ ਹੋ ਜਾਂਦੀ ਹੈ।
ਡਿਸਟਰਬ ਹੋ ਜਾਂਦੀ ਆ ਕਿ ਉਧਰੋਂ ਵਿਆਹ ਧਰਿਆ ਤੇ ਉਧਰੋਂ ਘਰ ਦੇ ਵਿੱਚ ਪਖੰਡ ਚੱਲ ਪਏ ਨੇ। ਤੇ ਜਿਹੜੇ ਕੁੜੀ ਵਾਲਿਆਂ ਨੇ ਜੇ ਸਮਝਦਾਰ ਹੋਣ, ਜਿਸ ਤਰ੍ਹਾਂ ਕਿ ਕਾਜਲ ਭੈਣ ਜੀ ਨੇ ਬੜੀ ਸਮਝਦਾਰੀ ਵਿਖਾਈ ਹੈ, ਇਹਨਾਂ ਨੇ ਉਹ ਇਹਨਾਂ ਨਾਲ ਮਿਲ ਕੇ ਘਰ ਨੂੰ ਤੋੜਨਾ ਨਹੀਂ ਸੀ ਚਾਹੁੰਦੇ।
ਹੂੰ।
ਕਈ ਕੁੜਮ ਹੋ ਸਕਦਾ ਇਸ ਤਰ੍ਹਾਂ ਦੇ ਨਾ ਹੋਣ,
ਨਾ ਹੋ।
ਉਹ ਤੋਂ ਆ
ਉਹ ਕਹਿਣਗੇ ਚੰਗਾ ਹੋਇਆ,
ਤੇ
ਮੇਰੀ ਕੁੜੀ ਪਹਿਲਾਂ ਹੀ
ਚੰਗਾ
ਹੋਰ ਕੀ।
ਅੱਡ ਹੋ ਗਈ।
ਅੱਡ ਹੋਣ ਡਈ ਆ।
ਹਾਂ।
ਤੇ ਇਹਦੇ ਵਿੱਚ ਇਹ ਹੈ ਕਿ ਦੋਵਾਂ ਧਿਰਾਂ ਨੂੰ ਬੜੀ ਸਮਝਦਾਰੀ ਨਾਲ ਚੱਲਣਾ ਪੈਂਦਾ ਹੈ ਜੀ, ਕਿ ਇਹਨਾਂ ਨੇ ਬੜੀ ਵਧੀਆ ਸਮਝਦਾਰੀ ਵਿਖਾਈ ਹੈ ਕਿ ਉਹਨਾਂ ਨੇ ਪਹਿਲਾਂ ਆ ਕੇ ਕਹਿ ਦਿੱਤਾ ਕਿ ਮੈਂ ਰਿਸ਼ਤਾ ਤੋੜ ਦੇਣਾ, ਮੈਂ ਤਾਂ ਸਾਂਝੇ ਪਰਿਵਾਰ 'ਚ ਰਿਸ਼ਤਾ ਕੀਤਾ ਸੀ, ਮੈਂ ਅੱਡ ਹੋਣ ਵਾਸਤੇ ਥੋੜਾ ਕਿਤੇ ਅੱਡ ਹੋਵੋ, ਰਜਾਮੰਦੀ ਨਾ ਹੋਵੋ, ਜੇ ਕੋ ਲੜਾਈ ਝਗੜਾ ਕਰਕੇ ਫੇਰ ਨਹੀਂ ਹੁੰਦਾ। ਇਹਦੇ ਵਿੱਚ ਮੇਨ ਕਰੈਕਟਰ ਜਿਹੜਾ ਵਿਲਨ ਦਾ ਰੋਲ ਕੀਤਾ ਮੈਂ,
ਹਮ।
ਪਰ ਮੈਂ ਆਪਣੇ ਆਪ ਨੂੰ ਵਿਲਨ ਨਹੀਂ ਕਵਾਂਗੀ ਕਿਉਂਕਿ ਉਹ ਤਾਂ ਮੇਰੇ ਸਹੁਰਿਆਂ ਨੇ ਮੈਨੂੰ ਮਰਜ਼ੀ ਨਾਲ ਦਿੱਤਾ ਸੀ,
ਭੈਣ ਨੇ। ਵਾਹ,
ਹੂੰ।
ਹਾਂ,
ਇਹ ਤਾਂ ਬੇਵਕੂਫ ਏ।
ਜਿਹੜੇ ਪਿੱਛੇ ਲੱਗ।
ਆ ਜਿਹੜੀ ਸਮਝ ਆ ਗਈ ਨਾ, ਮਾਂ ਨੇ ਰੱਖਿਆ ਨਾ ਭੈਣ ਨੇ ਰੱਖਿਆ।
ਹਾਂ, ਚਲੋ ਜੀ, ਗੱਲਾਂ ਤੇ ਵੱਡੀਆਂ ਵੱਡੀਆਂ ਹੁੰਦੀਆਂ, ਠੀਕ ਹੈ। ਹੁਣ ਸਾਡੇ ਬ੍ਰੈਡ ਪਕੌੜੇ ਹੋਣ ਦੇ ਠੰਡੇ।
ਠੰਡੇ।
ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗਦੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ
ਲਾਈਕ ਸ਼ੇਅਰ।
ਜਦੋਂ
ਕਰਿਆ ਕਰੋ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ।
ਬਾਕੀ ਜਿਨ੍ਹਾਂ ਦੇ ਪਰਿਵਾਰ ਇੱਕ ਹੈਗੇ ਆ, ਉਹ ਇੱਕ ਹੀ ਰਹਿਣ, ਉਹ ਘਰ ਤੋੜਿਆ ਨਾ ਕਰੋ ਜੀ।
ਅਹ ਬਸ ਇੱਕ ਹੀ ਰਹਿਣ।
ਜੋ ਸਾਂਝੇ ਪਰਿਵਾਰ ਦੇ ਵਿੱਚ ਹੈਗਾ ਹੈ, ਜੇ ਸਾਰਾ ਪਰਿਵਾਰ ਮਿਲ ਕੇ ਰਹਿੰਦਾ ਫੇਰ, ਇਹ ਨਹੀਂ ਕਿ ਇੱਕ ਪਾਕਿਸਤਾਨ ਨੂੰ ਜਾਣ ਡਿਆ, ਇੱਕ ਦਿੱਲੀ ਨੂੰ ਜਾਣ ਡਿਆ ਤੇ ਇੱਕ ਕਿਤੇ ਜਾਣ ਡਿਆ, ਫੇਰ ਨਹੀਂ ਜੇ ਘਰ ਚੱਲਦੇ।
ਆ ਨਹੀਂ ਚੱਲਣਾ।
ਹੂੰ।
ਜੇ ਘਰ ਦੇ ਇਹਦੇ ਵਿੱਚ ਸਾਰਿਆਂ ਨਾਲੋਂ ਵਧੀਆ ਜਿਹੜਾ ਨਾ ਐਪਰੀਸ਼ੀਏਟ ਝਾਈ ਜੀ ਨੂੰ ਕੀਤਾ ਜਾਂਦਾ,
ਬਿਲਕੁਲ।
ਹਾਂਜੀ, ਹਾਂ ਹਾਂ ਇਹ ਵੇਖੋ, ਹਜੇ ਵੀ ਕਹਿੰਦੀ ਮੈਂ ਸੈੱਟ ਲੈਣਾ ਹੀ ਲੈਣਾ ਹੈ।
ਕਲੈਪਿੰਗ।
ਚਾਹੀ ਰਾਣੀ ਹਾਰ ਤੇ ਲੈਣਾ ਹੀ ਲੈਣਾ, ਜੋ ਮਰਜ਼ੀ ਹੋ ਜਾਏ।
ਕਿਉਂਕਿ ਜੇ ਆਪਾਂ ਮੇਨ ਮੁੱਦਾ ਭੁੱਲ ਹੀ ਗਏ ਸੀ, ਜੇ ਵੱਡਾ ਘਰ ਦੇ ਵਿੱਚ ਵਧੀਆ ਰਹੇ।
ਜੇ ਵੱਡਾ ਜੇ ਵੱਡਾ ਸਟੈਂਡ ਨਾ ਲਵੇ ਤੇ ਫਿਰ ਨਹੀਂ, ਕਿਉਂਕਿ ਝਾਈ ਨੇ ਸਟੈਂਡ ਲਿਆ, ਘਰ
ਕਹਿੰਦੇ ਕਹਿੰਦੇ ਨਾ
ਹਾਂ,
ਇੱਕੋ ਰੱਖਣਾ ਤੇ ਰਾਣੀ ਹਾਰ, ਕਿਉਂਕਿ ਜੇ ਤਾਂ ਉਹਨੂੰ ਰਾਣੀ ਹਾਰ ਬਣਾ ਦਿੰਦੇ ਤੇ ਇਹਨਾਂ ਨੇ ਕਹਿਣਾ ਸੀਗਾ ਕਿ ਮੇਰੀ ਨੂੰਹ ਮਾੜੀ ਹੈਗੀ ਆ,
ਇਹਨਾਂ ਨੂੰ
ਮੇਰੀ ਨੂੰ
ਹਾਂ
ਫਿਰ ਲੜਾਈ ਸਟਾਰਟ ਹੋ ਜਾਣੀ।
ਹਾਂ।
ਭੈਣ ਜੀ, ਅਹ ਹੁਣ ਬੜੇ ਵੱਡਾ ਮੈਸੇਜ ਨਾ, ਪੁਰਾਣੇ ਸਮੇਂ 'ਚ ਵੱਡੇ ਕਰਨ ਦੇ ਸੀ, ਉਹਨਾਂ ਦੇ ਹੱਥ ਹੀ ਅਮ, ਪੈਸੇ ਦਾ ਕੂੰਜ, ਚਾਬੀ ਚੁਬੀ ਉਹਨਾਂ ਦੇ
ਹਾਂ, ਚਾਬੀ ਚੁਬੀ
ਸਭ ਕੁਝ
ਹੱਥ ਵਿੱਚ ਹੁੰਦੀ ਸੀ ਨਾ, ਤਦ ਹੀ ਹੁੰਦਾ ਸੀ।
ਹਾਂਜੀ। ਹਾਂ।
ਤੇ ਨਹੀਂ ਤਾਂ ਅੱਜ ਕੱਲ ਵੇਖ ਲਓ, ਹਰ ਕਿਸੇ ਦੀ ਜੇਬ
ਹਾਂ, ਵੱਖਰੀ।
ਵੱਖਰੀ।
ਵੱਖਰੀ ਵੱਖਰੀ।
ਹਾਂ।
ਠੀਕ ਹੈ ਨਾ? ਚਲੋ ਜੀ, ਠੀਕ ਹੈ ਜੀ। ਜੇ ਸਾਡੀ ਵੀਡੀਓ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ।
ਚਲੋ ਠੀਕ ਹੈ ਜੀ।
ਨਵੇਂ ਮੈਂਬਰ ਬਾਰੇ ਦੱਸਿਓ ਤੁਹਾਨੂੰ ਕਿਸ ਤਰ੍ਹਾਂ। ਮੈਂਬਰ ਨਹੀਂ ਜੀ, ਸਾਡੇ ਅਹ, ਪਰਿਵਾਰ ਦਾ ਮੈਂਬਰ ਇੱਕ ਹਿੱਸਾ ਬਣ ਚੁੱਕੇ ਆ, ਤੇ ਇਹਨਾਂ ਨੂੰ ਜਰੂਰ ਦੱਸਿਓ ਕਮੈਂਟਾਂ 'ਚ।
ਮੈਂਬਰ।
Thank you so much.
ਸਤਿ ਸ਼੍ਰੀ ਅਕਾਲ।